ਫਿਰ ਨਾ ਕੋਈ ਨਾਕਾ ਵਾ ਚੌਂਕ 'ਚ। ਸਭ ਤੋਂ ਵੱਧ ਬੈਟਰੀ ਵਾਲਾ ਰਿਕਸ਼ੇ ਵਾਲੇ ਸਭ ਤੋਂ ਵੱਧ ਇੱਥੇ ਆਉਂਦੇ ਆ। ਈ ਰਿਕਸ਼ਾ ਦਾ ਸਭ ਤੋਂ ਵੱਧ ਉਹਦੇ ਕਰਕੇ ਜ਼ਿਆਦਾ ਟ੍ਰੈਫਿਕ ਹੈ।
ਲੋਕਾਂ ਨੂੰ ਅਵੇਅਰ ਕਰਨ ਲਈ ਬਾਜ਼ਾਰਾਂ 'ਚ ਲਗਾਤਾਰ ਸਾਡੇ ਜਿਹੜੇ ERS zone incharge ਆਪ, ACP level officer ਜਿਹੜੇ ਸਾਰੇ ਜੀ ਗਜ਼ਟਿਡ ਲੈਵਲ ਆਫੀਸਰ ਜਿਹੜੇ ਹੈਗੇ, ਆਪ ਜਾ ਜਾ ਕੇ ਅਵੇਅਰਨੈਸ ਸੈਸ਼ਨ ਅਸੀਂ ਕਰ ਰਹੇ ਹਾਂ। ਮੈਂ ਤੁਹਾਨੂੰ ਜਾਣੂ ਵੀ ਕਰਾਉਣਾ ਚਾਹੁੰਦਾ, DCP headquarter ਸਾਹਿਬ ਦੇ ਇੱਕ ਹੁਕਮ ਨੇ 163 BNS ਦੇ ਅੰਡਰ, ਜਿਸ ਵਿੱਚ ਐਨਕਰੋਚਮੈਂਟ ਤੇ ਕੰਪਲੀਟ ਪਾਬੰਦੀ ਲਗਾਈ ਗਈ ਹੈ ਵੀ ਅਸੀਂ ਤੁਹਾਡੇ ਸਹਿਯੋਗ ਨਾਲ ਹੀ ਟ੍ਰੈਫਿਕ ਦੀ ਸਮੱਸਿਆ ਸਹੀ ਕਰਨੀ ਹੈ। ਕਿਸੇ ਨੂੰ ਅਨਨੈਸੈਸਰੀ ਹਰਾਸ ਕਰਕੇ, ਪਨਿਸ਼ ਕਰਕੇ ਸਾਡਾ ਇਹੋ ਜਿਹਾ ਕੋਈ ਮੰਤਵ ਨਹੀਂ ਹੈ। ਤਾਂ ਮੈਂ ਇਹੀ ਅਪੀਲ ਕਰੂੰਗਾ, ਮੈਨੂੰ ਉਮੀਦ ਕਰਦਾ ਵੀ ਮੈਨੂੰ ਕੋਈ ਪਿਊਨਿਟਿਵ ਐਕਸ਼ਨ ਤੇ ਸਾਨੂੰ ਨਹੀਂ ਆਉਣਾ ਪਵੇਗਾ, ਲੋਕ ਪੋਜ਼ਿਟਿਵਿਟੀ ਨਾਲ ਹੀ ਆਪਣੀ ਪਾਲਣਾ ਕਰਨਗੇ ਔਰ ਆਪਣਾ ਸਮਾਨ ਪਹਿਲਾਂ ਅੰਦਰ ਰੱਖਣ, ਪਾਰਕਿੰਗ ਜਗ੍ਹਾ ਆਪੇ ਸੋਲਵ ਹੋ ਜਾਏਗੀ।
ਅੱਜ ਕੱਲ੍ਹ ਜੋ ਹਾਲਾਤ ਤੁਸੀਂ ਦੇਖਦੇ ਪਏ ਹੋ ਤੇ ਕਿਤੇ ਗੋਲੀ ਕਾਂਡ ਹੈ, ਬੰਬ ਹੈ, ਜੇ ਲੇਟੈਸਟ ਦੇਖ ਕੇ J&K ਦੇ ਵਿੱਚ, ਤੇ ਇਹੋ ਜਿਹੇ ਹਾਲਾਤਾਂ ਤੋਂ ਪੁਲਿਸ ਹੀ ਅਵੇਅਰ ਕਰਦੀ ਹੈ ਕਿ ਬਚਾਅ ਰੱਖੋ। ਤੇ ਇਹਨਾਂ ਦਾ ਵਰਕਆਊਟ ਜਿਹੜਾ ਇਸ ਟਾਈਮ ਬਹੁਤ ਅੱਛਾ ਚੱਲ ਰਿਹਾ ਵਾ। ਰੀਜ਼ਨ ਕੀ ਹੈ ਕਿ ਇਹ ਪਬਲਿਕ ਦੀ ਸਹੂਲਤ ਵਾਸਤੇ ਤੁਰੇ ਨੇ, ਇਹਨਾਂ ਦਾ ਪਰਸਨਲੀ ਕੋਈ ਬੈਨੀਫਿਟ ਨਹੀਂ ਹੈਗਾ।
ਤੇ ਸਿਰਫ ਉਹਦੇ 'ਚ ਇੱਕ ਵਾਰਨਿੰਗ ਹੀ ਹੁੰਦੀ ਹੈ ਵੀ ਤੁਸੀਂ ਆਪ ਜੀ ਨੂੰ ਕਿਹਾ ਜਾਂਦਾ ਵੀ ਜਿਹੜਾ ਆਪਦਾ ਸਮਾਨ ਆ ਦੁਕਾਨ ਦੇ ਅੰਦਰ ਰੱਖੋ, ਨਹੀਂ ਰੱਖੋਗੇ ਤਾਂ ਫਿਰ ਜਿਹੜੀ ਲੀਗਲ ਪ੍ਰੋਸੀਡਿੰਗ ਆ ਉਹ ਅਸੀਂ ਅਪਣਾਵਾਂਗੇ ਜੀ ਇਹਦੇ 'ਚ।
ਸਵਾਲ ਤਾਂ ਇਹ ਉੱਠਦਾ ਨਾ ਵੀ ਕਿੰਨੀ ਦੇਰ ਕੰਟੀਨਿਊ ਕਰਦੇ ਨੇ ਇਹਨੂੰ। ਜੇ ਕੰਟੀਨਿਊ ਕਰਨਗੇ ਤਾਂ ਹੀ ਰਿਲੀਫ ਮਿਲਣਾ। ਪਿੱਛੇ ਇਹਨਾਂ ਨੂੰ ਕਹਿ ਕੇ ਸੰਡੇ ਤੋਂ ਬੰਦ ਕਰਵਾਇਆ ਸੀ ਵੀ ਸੰਡੇ ਗੱਡੀਆਂ ਦੀ ਐਂਟਰੀ ਬੰਦ ਕਰੋ। ਤੁਸੀਂ ਅੱਜ ਆਓ ਨਾ ਕਿਸੇ ਸੰਡੇ ਆ ਕੇ ਦੇਖੋ, ਦੁਕਾਨਦਾਰ ਦੁਕਾਨਾਂ ਵੇਚਣ ਨੂੰ ਤਿਆਰ ਨੇ ਇੱਥੋਂ।
ਪੰਜਾਬ ਦੇ Ludhiana ਪ੍ਰਤਾਪ ਬਾਜ਼ਾਰ ਦੇ ਵਿੱਚ ਮੌਜੂਦ ਆ, ਜਿੱਥੇ ਕਿ ਹਾਈ ਟ੍ਰੈਫਿਕ ਜਿਹੜੇ ਕੀ ਆ ਸਮੱਸਿਆਵਾਂ ਲੋਕਾਂ ਅਤੇ ਦੁਕਾਨਦਾਰਾਂ ਨੂੰ ਝੇਲਣੀ ਪੈਂਦੀ ਸੀ, ਪਰ ਹੁਣ ਇਹ ਸਮੱਸਿਆ ਜਿਹੜੀ ਕੀ ਹੈ ਪੰਜਾਬ ਪੁਲਿਸ ਨੇ ਖਤਮ ਕਰ ਦਿੱਤੀ ਗਈ ਹੈ, ਕਿਉਂਕਿ ਦੁਕਾਨਦਾਰਾਂ ਨੂੰ ਵੀ ਸੂਚਿਤ ਕੀਤਾ ਜਾ ਰਿਹਾ ਵਾ, ਅਵੇਅਰ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਵੀ ਅਵੇਅਰ ਕੀਤਾ ਜਾ ਰਿਹਾ ਕਿ ਤੁਸੀਂ ਆਪਣਾ ਪਾਰਕਿੰਗ ਦੇ ਵਿੱਚ ਲਾਓ ਗੱਡੀਆਂ, ਤੇ ਦੁਕਾਨਦਾਰਾਂ ਨੂੰ ਵੀ ਕਿਹਾ ਗਿਆ ਤੁਸੀਂ ਆਪਣਾ ਸਮਾਨ ਜਿਹੜੇ ਕਿ ਅੰਦਰ ਲਾਓ ਤਾਂ ਕਿ ਜਿਹੜਾ ਟ੍ਰੈਫਿਕ ਹੈ ਉਹ ਟ੍ਰੈਫਿਕ ਸੜਕਾਂ ਤੇ ਨਾ ਲੱਗ ਪਾਵੇ ਤੇ ਲੋਕ ਆਮ ਆਮ ਤੌਰ ਤੇ ਆ ਜਾ ਸਕਣ। ਇਸ ਸੰਬੰਧੀ ਹੁਣ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਧੰਨਵਾਦ ਕਰਨਾ ਚਾਹੋਗੇ ਪੰਜਾਬ ਪੁਲਿਸ ਦਾ?
ਉਹ ਪੰਜਾਬ ਪੁਲਿਸ ਦਾ ਧੰਨਵਾਦ ਇਸ ਤਰ੍ਹਾਂ ਕਰਾਂਗੇ ਕਿ ਜਿਹੜਾ ਕਿ ਰੋਡ ਦੇ ਉੱਤੇ ਓਵਰ ਕਰੋਚਮੈਂਟ, ਓਵਰ ਪਾਰਕਿੰਗ, ਜੇ ਪਬਲਿਕ ਦੇ ਤੁਰਨ ਵਾਲੇ ਰਸਤੇ ਦੇ ਉੱਤੇ ਆਪਾਂ ਇੰਨੀ ਕੁ ਕਰੋਚਮੈਂਟ ਕਰ ਲੈਂਦੇ ਹਾਂ ਕਿ ਪਬਲਿਕ ਰੋਡ 'ਚ ਤੁਰਦੀ ਹੈ ਤੇ ਉਹਦੇ ਕਰਕੇ ਜਾਮ ਲੱਗਦਾ ਵਾ ਤੇ ਜਿਹਦੇ ਨਾਲ ਐਕਸੀਡੈਂਟ ਹੁੰਦੇ ਨੇ, ਲੋਕ ਪਰੇਸ਼ਾਨ ਹੁੰਦੇ ਨੇ। ਦੇਖੋ, ਦੁਕਾਨਾਂ ਨੇ, ਦੁਕਾਨਾਂ ਦੀ ਵੈਲਿਊ ਉਸ ਤੋਂ ਵੱਧ ਜਾਊਗੀ ਜਦੋਂ ਆਪਾਂ ਬਾਹਰ ਦੇ ਪਾਸੇ ਆਪਣਾ ਓਪਨ ਰੱਖਾਂਗੇ, ਜੈਂਟਰੀ ਤਰੀਕੇ ਨਾਲ ਕੰਮ ਕਰਾਂਗੇ। ਠੀਕ ਹੈ।
ਬਾਜ਼ਾਰ ਦੇ ਵਿੱਚ ਹੁਣ ਐਨਕਰੋਚਮੈਂਟ ਜ਼ੋਨ ਜਿਹੜਾ ਕਿ ਮੁਹਿੰਮ ਚਾਲੂ ਕੀਤੀ ਗਈ ਆ ਮਾਨਯੋਗ ਸੀਪੀ ਵੱਲੋਂ ਤੇ ਹੈੱਡਕੁਆਟਰ ਵੱਲੋਂ, ਚੰਡੀਗੜ੍ਹ ਵੱਲੋਂ, ਤੇ ਕਿਸ ਤਰ੍ਹਾਂ ਦੇਖਦੇ ਹੋ ਮੁਹਿੰਮ ਨੂੰ?
ਇਹ ਮੁਹਿੰਮ ਜਿਹੜੀ ਕੀਤੀ ਹੈ, ਇਹ ਪਬਲਿਕ ਦੀ ਸਹੂਲਤ ਵਾਸਤੇ ਕੀਤੀ ਹੈ। ਉਹਨਾਂ ਦਾ ਪਰਸਨਲੀ ਕੋਈ ਬੈਨੀਫਿਟ ਨਹੀਂ। ਇੱਕ ਤਾਂ ਪਬਲਿਕ ਸਹੂਲਤ ਹੈ, ਦੂਸਰਾ ਅੱਜ ਕੱਲ੍ਹ ਜੋ ਹਾਲਾਤ ਤੁਸੀਂ ਦੇਖਦੇ ਪਏ ਹੋ ਤੇ ਕਿਤੇ ਗੋਲੀ ਕਾਂਡ ਹੈ, ਬੰਬ ਹੈ, ਹਮ ਜੇ ਲੇਟੈਸਟ ਦੇਖ ਕੇ J&K ਦੇ ਵਿੱਚ, ਤੇ ਇਹੋ ਜਿਹੇ ਹਾਲਾਤਾਂ ਤੋਂ ਪੁਲਿਸ ਹੀ ਅਵੇਅਰ ਕਰਦੀ ਹੈ ਕਿ ਬਚਾਅ ਰੱਖੋ, ਜਿੰਨਾ ਰਸਤਾ ਖੁੱਲ੍ਹਾ ਸਾਫ ਸੁਥਰਾ ਹੋਊਗਾ, ਕੱਲ੍ਹ ਨੂੰ ਕੋਈ ਮਿਸ ਹੈਪਨਿੰਗ, ਕੋਈ ਦਿੱਕਤ, ਕੋਈ ਸਮੱਸਿਆ ਖੜੀ ਹੁੰਦੀ ਹੈ ਤਾਂ ਲੋਕ ਈਜ਼ੀਲੀ ਉਹਨੂੰ ਕਵਰ ਕਰਕੇ ਆਪਣੇ ਬਾਹਰ ਨਿਕਲ ਸਕਣ।
ਧੰਨਵਾਦ ਕਿਸ ਤਰ੍ਹਾਂ ਕਰਨਾ ਚਾਹੋਗੇ?
ਧੰਨਵਾਦ ਕਵਾਂਗੇ ਜਿਹੜੇ ਪੰਜਾਬ ਪੁਲਿਸ ਦੇ ਜਿਹੜੇ ਮੇਨ ਅਹੁਦੇਦਾਰ ਬੰਦੇ ਨੇ ਤੇ ਇਹਨਾਂ ਦਾ ਵਰਕਆਊਟ ਜਿਹੜਾ ਇਸ ਟਾਈਮ ਬਹੁਤ ਅੱਛਾ ਚੱਲ ਰਿਹਾ ਵਾ। ਰੀਜ਼ਨ ਕੀ ਹੈ ਕਿ ਇਹ ਪਬਲਿਕ ਦੀ ਸਹੂਲਤ ਵਾਸਤੇ ਤੁਰੇ ਨੇ, ਇਹਨਾਂ ਦਾ ਪਰਸਨਲੀ ਕੋਈ ਬੈਨੀਫਿਟ ਨਹੀਂ ਹੈਗਾ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ, ਪੰਜਾਬ ਪੁਲਿਸ ਦੇ ਸੀਪੀ ਸਾਹਿਬ ਦਾ, ਜਿਨ੍ਹਾਂ ਨੇ ਇਹ ਆਪਣੀ ਰਿਸਪੌਂਸਿਬਿਲਿਟੀ ਮੌਕੇ ਤੇ ਪਹੁੰਚ ਕੇ ਅਸੀਂ ਇੱਥੇ ਦੇਖਿਆ ਵਾ। ਅਸੀਂ ਇੱਕ ਰਾਹਗੀਰ ਤੁਰੇ ਜਾਂਦੇ ਹਾਂ, ਰੋਡ ਦੇਖੋ ਕਿੰਨੀ ਕੁ ਓਪਨ ਹੈਗੀ ਹੈ, ਕਿੰਨੀ ਖੁੱਲ੍ਹੀ ਰੋਡ ਹੈ ਜਿਹਦੇ 'ਚ ਲੋਕ ਈਜ਼ੀਲੀ ਜਾ ਸਕਦੇ ਨੇ। ਕਿ ਇੱਕ ਸੀਪੀ ਸਾਹਿਬ ਨੂੰ ਉੱਠ ਕੇ ਆਉਣਾ ਪੈਂਦਾ, ਇੱਕ ਨਿਚਲੇ ਲੈਵਲ ਦੇ ਅਫਸਰ ਜਿਹੜੇ ਉਹਨਾਂ ਦੀ ਕਿੰਨੀ ਵਾਰ ਕਹਿਣ ਦੇ ਬਾਵਜੂਦ ਵੀ ਸੁਣਵਾਈ ਨਹੀਂ ਹੁੰਦੀ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਇਹਨਾਂ ਦਾ, ਅਫਸਰਾਂ ਦਾ, ਕਿ ਜਿਨ੍ਹਾਂ ਨੇ ਮਾਰਕੀਟ ਨੂੰ ਖੁੱਲ੍ਹਾ ਕਰਨ ਵਾਸਤੇ ਆਪਣਾ ਟਾਈਮ ਕੱਢ ਕੇ ਇੱਥੇ ਆਏ, ਆਪ ਔਨ ਡਿਊਟੀ ਮੌਕੇ ਤੇ ਸਪੋਟ ਤੇ ਪਹੁੰਚ ਕੇ ਉਹਨਾਂ ਨੇ ਇਹਦਾ ਹਾਲਾਤ ਦਾ ਜਾਇਜ਼ਾ ਲਿੱਤਾ।
ਬਿਲਕੁਲ, ਲੋਕ ਵੀ ਕਿਤੇ ਨਾ ਕਿਤੇ ਹੁਣ ਦਿੱਕਤ ਪਰੇਸ਼ਾਨੀ ਤੋਂ ਰਾਹਤ ਪਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਬਾਜ਼ਾਰ ਦਾ ਤੁਹਾਨੂੰ ਇੱਕ ਤਸਵੀਰ ਦਿਖਾ ਦਿੰਦਾ ਕਿ ਕਿਸ ਤਰ੍ਹਾਂ ਖੁੱਲਾ ਬਾਜ਼ਾਰ ਹੋ ਗਿਆ ਵਾ। ਲੋਕਾਂ ਨੇ ਨਿਯਮਾਂ ਦਾ ਪਾਲਣ ਕਰਨਾ ਵੀ ਸ਼ੁਰੂ ਕਰ ਦਿੱਤਾ ਗਿਆ ਵਾ। ਦੇਖ ਸਕਦੇ ਹੋ ਦੁਕਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਕ ਬੰਦਾ ਜਿਹੜਾ ਕਿ ਬਾਹਰ ਲਾਇਆ ਜਾਏਗਾ ਤੇ ਉਸ ਬੰਦੇ ਵੱਲੋਂ ਕਿਹਾ ਜਾਏਗਾ ਕਿ ਪਾਰਕਿੰਗ ਦੇ ਵਿੱਚ ਗੱਡੀ ਲਾਓ ਤੇ ਬਾਜ਼ਾਰ ਨੂੰ ਟ੍ਰੈਫਿਕ ਮੁਕਤ ਕਰੋ। ਦੇਖ ਸਕਦੇ ਹੋ ਕਿ ਬਾਜ਼ਾਰ ਪੂਰਾ ਖੁੱਲਾ ਡੁੱਲਾ ਹੋ ਗਿਆ ਵਾ, ਆਰਾਮ ਦੇ ਨਾਲ ਲੋਕੀ ਜਾ ਰਹੇ ਨੇ ਤੇ ਟ੍ਰੈਫਿਕ ਤੋਂ ਮੁਕਤ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਹੁਣ ਇਸ ਦੇ ਦੌਰਾਨ ACP traffic Jatin Bansal ਜੀ ਨਾਲ ਗੱਲਬਾਤ ਕਰਾਂਗੇ ਕਿ ਅੱਜ ਦਾ ਇੱਥੇ ਦੌਰਾ ਸੀਗਾ।
ਇਹ ਅੱਜ ਅਸੀਂ ਇੱਕ ਪੂਰੇ ਸ਼ਹਿਰ 'ਚ ਐਕਟੀਵਿਟੀ ਕੀਤੀ ਹੈ। ਮਾਨਯੋਗ Commissioner of Police Ludhiana Shri Swapan Sharma ji IPS ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਲਗਾਤਾਰ ਜਿਹੜੇ ਟ੍ਰੈਫਿਕ ਦੇ ਸਾਡੇ ਯਤਨ ਚੱਲ ਰਹੇ ਨੇ ਸੁਚਾਰੂ ਢੰਗ ਨਾਲ ਚਲਾਉਣ ਲਈ, ਤਾਂ ਉਸੇ ਲੜੀ ਵਿੱਚ ਅੱਜ ਅਸੀਂ ਇੱਕ ਹੋਰ ਐਕਟੀਵਿਟੀ ਕੀਤੀ ਵੀ ਜਿਸ 'ਚ ਅਸੀਂ ਸ਼ਹਿਰ ਦੇ 15 ਤੋਂ ਲੈ ਕੇ 16 ਤਕਰੀਬਨ ਹਾਈ ਫੁੱਟਫਾਲ ਏਰੀਆ ਆਇਡੈਂਟੀਫਾਈ ਕੀਤੇ, ਜਿੱਥੇ ਬਹੁਤ ਜ਼ਿਆਦਾ ਟ੍ਰੈਫਿਕ ਦੀ ਸਮੱਸਿਆ ਆਉਂਦੀ, ਲਗਾਤਾਰ ਸ਼ਿਕਾਇਤਾਂ ਆਉਂਦੀਆਂ। ਤਾਂ ਉਹਨਾਂ ਤੇ ਅਸੀਂ ਆਇਡੈਂਟੀਫਾਈ ਕੀਤਾ ਵੀ ਕਿਹੜੇ ਐਨਕਰੋਚਮੈਂਟਸ ਕਾਰਨ ਜਾਂ ਕਿੰਨਾ ਕਾਰਨਾਂ ਕਾਰਨ ਜੋ ਹੈ ਜਾਮ ਲੱਗ ਰਿਹਾ। ਤਾਂ ਬੜਾ ਇੱਕ ਵੱਡਾ ਕਾਰਨ ਹੈ ਕਿ ਐਨਕਰੋਚਮੈਂਟ ਜਿਹੜਾ ਹੈਗਾ ਇੱਕ ਬਹੁਤ ਵੱਡਾ ਕਾਰਨ ਹੈ ਜਾਮ ਲੱਗਣ ਦਾ। ਤਾਂ ਇੱਕ ਮੈਂ ਤੁਹਾਨੂੰ ਜਾਣੂ ਵੀ ਕਰਾਉਣਾ ਚਾਹੁੰਦਾ, ਡੀਸੀਪੀ ਹੈੱਡਕੁਆਟਰ ਸਾਹਿਬ ਦੇ ਇੱਕ ਹੁਕਮ ਨੇ 163 BNS ਦੇ ਅੰਡਰ, ਜਿਸ ਵਿੱਚ ਐਨਕਰੋਚਮੈਂਟ ਤੇ ਕੰਪਲੀਟ ਪਾਬੰਦੀ ਲਗਾਈ ਗਈ ਹੈ। ਉਹ ਉਸੇ ਵਿੱਚ ਅਸੀਂ ਇਹਨਾਂ ਨੂੰ ਨੋਟਿਸ ਦਿੱਤਾ ਕਿ that you are in violation of this order, ਤੇ ਤੁਸੀਂ ਪਲੀਜ਼ ਇਸ ਆਰਡਰ ਦੀ ਵਾਇਲੇਸ਼ਨ ਨਾ ਕਰੋ, ਆਪਣਾ ਸਮਾਨ ਜਿਹੜਾ ਹੈ ਆਪਣੀ ਦੁਕਾਨ ਦੀ ਹੱਦ 'ਚ ਲਗਾਓ। ਜੇ ਤੁਹਾਡਾ ਗਾਹਕ ਆਉਂਦਾ, ਕਸਟਮਰ ਆਉਂਦਾ, ਉਹਦੀ ਪਾਰਕਿੰਗ ਜਿਹੜੀ ਹੈ ਸੁਚਾਰੂ ਢੰਗ ਨਾਲ ਕਰਾਓ। ਸਿਰਫ ਇਹ ਮਤਲਬ ਰਿਸਪੌਂਸਿਬਿਲਟੀ ਕਸਟਮਰ ਦੀ ਤੁਹਾਡੇ ਉੱਤੇ ਹੈ ਕਿ ਉਹਨਾਂ ਨੂੰ ਕਿਵੇਂ ਆਪਾਂ ਸਹੂਲਤ ਦੇਣੀ ਹੈ।
ਸਰ, ਦੁਕਾਨਦਾਰਾਂ ਨੂੰ ਕੀ ਸੁਨੇਹਾ ਦੇ ਦਿੱਤਾ ਜਾ ਰਿਹਾ ਜਿਹੜੇ ਕਸਟਮਰ ਉਹਨਾਂ ਦੇ ਕੋਲ ਆਉਂਦੇ?
ਦੁਕਾਨਦਾਰਾਂ ਨੂੰ ਇਹੀ ਸੁਨੇਹਾ ਜੀ ਵੀ ਅਸੀਂ ਤੁਹਾਡੇ ਸਹਿਯੋਗ ਨਾਲ ਹੀ Traffic ਦੀ ਸਮੱਸਿਆ ਸਹੀ ਕਰਨੀ ਹੈ। ਕਿਸੇ ਨੂੰ ਅਨਨੈਸੈਸਰੀ ਹਰਾਸ ਕਰਕੇ, ਪਨਿਸ਼ ਕਰਕੇ ਸਾਡਾ ਇਹੋ ਜਿਹਾ ਕੋਈ ਮੰਤਵ ਨਹੀਂ ਹੈ। ਅਸੀਂ ਬੜੇ ਇੱਕ ਪੋਜ਼ਿਟਿਵ ਤਰੀਕੇ ਨਾਲ ਚੱਲਣਾ ਚਾਹੁੰਦੇ ਹਾਂ ਲੋਕਾਂ ਨੂੰ ਨਾਲ ਲੈ ਕੇ। ਤਾਂ ਅਸੀਂ ਇਹੀ ਹੈ, ਇਹ ਸਿਰਫ ਪਹਿਲਾਂ ਅਸੀਂ ਅਵੇਅਰਨੈਸ ਡਰਾਈਵਸ ਵੀ ਕਰ ਰਹੇ ਹਾਂ ਲਗਾਤਾਰ। ਤੁਸੀਂ ਦੇਖ ਰਹੇ ਹੋ ਪਿਛਲੇ ਕੁਝ ਦਿਨਾਂ ਤੋਂ, ਕਾਫੀ ਸਮੇਂ ਤੋਂ ਲਗਾਤਾਰ ਚੱਲ ਰਹੀ ਹੈ ਐਕਟੀਵਿਟੀ, ਅਵੇਅਰਨੈਸ ਡਰਾਈਵ ਚੱਲ ਰਹੀ ਹੈ। Notice is just a part, second stage in that, ਮਤਲਬ ਕਿ ਉਸ ਐਕਟੀਵਿਟੀ ਵਿੱਚ। ਤਾਂ ਮੈਂ ਇਹੀ ਅਪੀਲ ਕਰੂੰਗਾ, ਮੈਨੂੰ ਉਮੀਦ ਕਰਦਾ ਵੀ ਮੈਨੂੰ ਕੋਈ ਪਿਊਨਿਟਿਵ ਐਕਸ਼ਨ ਤੇ ਸਾਨੂੰ ਨਹੀਂ ਆਉਣਾ ਪਵੇਗਾ, ਲੋਕ ਪੋਜ਼ਿਟਿਵਿਟੀ ਨਾਲ ਹੀ ਆਪਣੀ ਪਾਲਣਾ ਕਰਨਗੇ।
ਤੇ ਲੋਕਾਂ ਨੂੰ ਕੀ ਲਾਸਟ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਕਾਫੀ ਜ਼ਿਆਦਾ ਜਿਹੜੇ ਕੀ ਹੈ ਅਨਸੈਸਰੀ ਵਾਹੀਕਲ ਲਾ ਕੇ ਚੱਲ ਜਾਂਦੇ ਨੇ, ਫਿਰ ਉਸ ਤੋਂ ਬਾਅਦ ਦੁਕਾਨਦਾਰਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ, ਦੁਕਾਨਦਾਰਾਂ ਨੂੰ ਗੱਲਾਂ ਸੁਣਨੀਆਂ ਪੈਂਦੀਆਂ?
ਬਹੁਤ ਸਾਰੇ ਜਿਹੜੇ ਦੁਕਾਨਦਾਰ ਨੇ, ਜੇ ਆਪਣੇ ਕਸਟਮਰ ਆ ਰਹੇ ਆ ਤਾਂ ਦੇਖੋ ਉਹਨਾਂ ਨੇ ਆਪਣੇ ਅਰੇਂਜਮੈਂਟ ਕੀਤੇ ਹੋਏ ਆ, ਬੰਦੇ ਲਗਾਏ ਹੋਏ ਨੇ। ਤੁਸੀਂ ਕਈ ਸ਼ਾਪਸ ਤੇ ਦੇਖੋਗੇ, ਉਹਨਾਂ ਨੇ ਇੱਕ ਇੱਕ ਬੰਦਾ ਡੈਡੀਕੇਟਡ ਇਸੇ ਵਾਸਤੇ ਰੱਖਿਆ ਹੋਇਆ ਵੀ ਲੋਕਾਂ ਦੀ ਪਾਰਕਿੰਗ ਸਹੀ ਢੰਗ ਨਾਲ ਲਗਾਈ ਜਾ ਸਕੇ, ਆਪਣੇ ਕਸਟਮਰ ਨੂੰ ਸਹੂਲਤ ਨਾ ਹੋਵੇ। ਦੇਖੋ, ਕਸਟਮਰ is king ਜੋ ਕਹਿੰਦੇ ਆ, ਹੁਣ ਦੁਕਾਨਦਾਰ ਦੀ ਰਿਸਪੌਂਸਿਬਿਲਟੀ ਹੈ ਕਸਟਮਰ ਦੇ ਪ੍ਰਤੀ। ਜਿੰਨਾ ਜ਼ਿਆਦਾ ਕਸਟਮਰ ਆਏਗਾ ਦੁਕਾਨਦਾਰ ਦੀ, ਓਨਾ ਹੀ ਦੁਕਾਨਦਾਰ ਨੂੰ ਵੀ ਫਾਇਦਾ ਹੈ ਅਤੇ ਕਸਟਮਰ ਨੂੰ ਜਿੰਨੀ ਸਹੂਲਤ ਦੇਣਗੇ ਉਹਨਾਂ ਹੀ ਫੁੱਟਫਾਲ ਜ਼ਿਆਦਾ ਵਧੇਗਾ। ਤਾਂ ਉਹਨਾਂ ਦੀ ਰਿਸਪੌਂਸਿਬਿਲਟੀ ਹੈ ਕਿ ਆਪਣੇ ਬੰਦੇ ਬਾਹਰ ਲਗਾ ਕੇ ਇੱਕ ਸਟਰਕਚਰਡ ਵੇ ਨਾਲ ਪਾਰਕਿੰਗ ਕਰਾਉਣ ਔਰ ਆਪਣਾ ਸਮਾਨ ਪਹਿਲਾਂ ਅੰਦਰ ਰੱਖਣ। ਪਾਰਕਿੰਗ ਜਗ੍ਹਾ ਆਪੇ ਸੋਲਵ ਹੋ ਜਾਏਗੀ ਜੇ ਪਹਿਲਾਂ ਆਪਣਾ ਸਮਾਨ ਅੰਦਰ ਰੱਖਿਆ ਜਾਵੇਗਾ।
ਸਰ, ਕਿਹੜੇ ਕਿਹੜੇ ਏਰੀਆ ਚੁਣੇ ਗਏ ਨੇ ਤੁਹਾਡੇ ਵੱਲੋਂ ਜਿਹੜੇ ਹਾਈ ਵਿੱਚ ਮੇਨ ਵਿੱਚ ਆਉਂਦੇ ਨੇ, ਜਿਹੜੇ ਸਭ ਤੋਂ ਜ਼ਿਆਦਾ ਬਾਜ਼ਾਰ ਦੇ ਵਿੱਚ ਰਸ਼ ਪੈਦਾ ਹੁੰਦਾ?
ਜਿਹੜੇ 15 ਤੋਂ 16 ਏਰੀਆ ਚੁਣੇ ਗਏ ਨੇ ਜੀ, ਉਹ ਤੁਹਾਨੂੰ ਇੱਕ ਡਿਟੇਲਡ ਪ੍ਰੈਸ ਨੋਟ ਦੇ ਜ਼ਰੀਏ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਜਾਵੇਗੀ ਐਂਡ ਆਲ the details ਤੁਹਾਨੂੰ ਮੈਂ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਤੁਹਾਨੂੰ ਡੈਫੀਨਿਟਲੀ ਪ੍ਰੋਵਾਈਡ ਕਰਦਾ। Thank you.
ਬਿਲਕੁਲ, Ludhiana ਵਾਸੀਆਂ ਨੂੰ ਵੱਡਾ ਸੁਨੇਹਾ ਹੈ ਕਿ ਤੁਸੀਂ ਵੀ ਪੁਲਿਸ ਦਾ ਸਾਥ ਦੇ ਕੇ, ਪੁਲਿਸ ਦੇ ਨਾਲ ਰਹਿ ਕੇ ਤੁਸੀਂ ਨੋ ਐਨਕਰੋਚਮੈਂਟ ਦਾ ਹਿੱਸਾ ਨਾ ਬਣੋ। ਤੁਸੀਂ ਜਦੋਂ ਬਾਜ਼ਾਰ ਆਉਂਦੇ ਹੋ ਤਾਂ ਪਾਰਕਿੰਗ ਜਿਹੜੀ ਕੀ ਹੈ, ਪਾਰਕਿੰਗ ਸੁਰੱਖਿਆ ਦੇ ਨਾਲ ਲਾਓ ਤਾਂ ਕਿ ਦੂਜੇ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਕੀ ਹੈ ਨਾ ਕਰਨਾ ਪਵੇ। ਮੈਂ ਇਸ ਵਕਤ Ludhiana ਦੇ ਪ੍ਰਤਾਪ ਬਾਜ਼ਾਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਕਾਫੀ ਹਾਈ ਇੱਥੇ ਟ੍ਰੈਫਿਕ ਲੱਗਿਆ ਰਹਿੰਦਾ ਤੇ ਲੋਕਾਂ ਨੂੰ ਘੰਟਾ ਘੰਟਾ, ਦੋ ਦੋ ਘੰਟਾ ਖੜਨਾ ਪੈਂਦਾ ਵਾ। ਮੇਰੇ ਨਾਲ ਇਸ ਵਕਤ SHO Gaganpreet ਜੀ ਜੁੜ ਚੁੱਕੇ ਨੇ, ਜੋ ਕਿ ਟ੍ਰੈਫਿਕ ਦੇ ਨੇ, ਜੋ ਕਿ ਸਾਰੇ ਸੰਚਾਲਕ ਰੱਖਦੇ ਨੇ। ਸਰ, ਕਿਹੋ ਕਿਹੋ ਜਿਹੇ ਜਿਹੜੇ ਇਹ ਹੁਣ ਤੱਕ ਸਵੇਰ ਤੇ ਕਿੰਨੇ ਕਿੰਨੇ ਅਵੇਅਰ ਕਰ ਚੁੱਕੇ ਹੋ ਦੁਕਾਨਦਾਰਾਂ ਨੂੰ?
ਅਸੀਂ ਨਾ ਪੂਰੇ ਸ਼ਹਿਰ ਵਿੱਚ ਮਾਨਯੋਗ ਸੀਪੀ ਸਾਹਿਬ ਦੇ ਹੁਕਮ ਅਨੁਸਾਰ ਅਸੀਂ 15 ਪੁਆਇੰਟ ਕੋਈ ਸਿਲੈਕਟ ਕੀਤੇ ਸੀਗੇ ਜੀ। ਉਥੇ ਅਲੱਗ-ਅਲੱਗ ਜ਼ੋਨ ਇੰਚਾਰਜ, ਅਲੱਗ-ਅਲੱਗ ਇੰਸਪੈਕਟਰ ਟ੍ਰੈਫਿਕ, ਸਾਡੇ ਦੋਨੋਂ ਏਸੀਪੀ ਸਾਹਿਬਾਨ ਨੇ ਜਾ ਕੇ ਉਸ ਜਗ੍ਹਾ ਨੋਟਿਸ ਦਿੱਤਾ। ਹੁਣ ਆਪਾਂ ਜ਼ੋਨ 1 'ਚ ਖੜੇ ਹਾਂ, ਇੱਥੇ ਅਸੀਂ ਰੇਲਵੇ ਸਟੇਸ਼ਨ ਦੇ ਨੇੜੇ ਵੀ ਦੋ ਕੁ ਦੁਕਾਨਾਂ ਨੂੰ ਨੋਟਿਸ ਜਾਰੀ ਕੀਤੇ ਨੇ। ਹੁਣ ਇੱਕ ਜਿੱਥੇ ਆਪਾਂ ਖੜੇ ਹਾਂ ਮੌਜੂਦਾ, ਇੱਕ ਇਹ ਦੁਕਾਨਾਂ ਦੀ ਕਾਫੀ ਸ਼ਿਕਾਇਤ ਆ ਰਹੀ ਸੀ ਲਗਾਤਾਰ ਵਾਰ-ਵਾਰ ਵੀ ਇਹਨਾਂ ਦੇ ਬਾਹਰ ਇੱਕ ਤਾਂ ਸਮਾਨ ਬਾਹਰ ਰੱਖਦੇ ਆ ਤੇ ਦੂਸਰਾ ਇਹ ਪਾਰਕਿੰਗ ਲਈ ਜਗ੍ਹਾ ਨਾ ਹੋਣ ਕਰਕੇ ਸੜਕ ਤੱਕ ਇਹਨਾਂ ਦੇ ਵਹੀਕਲ ਖੜ ਜਾਂਦੇ ਆ, ਟ੍ਰੈਫਿਕ 'ਚ ਵਿਘਨ ਪੈਂਦਾ। ਇਸ ਕਰਕੇ ਇਹਨਾਂ ਨੂੰ ਵੀ ਜਿਹੜੇ ਅਸੀਂ ਨੋਟਿਸ ਜਾਰੀ ਕੀਤਾ ਆਪਦੇ ਵੱਲੋਂ।
ਗਗਨ ਜੀ, ਛੋਟੀ ਜਾਣਕਾਰੀ ਹੈ, ਦੁਕਾਨਦਾਰ ਡਰ ਜਾਂਦੇ ਨੇ ਕਿ ਸਾਨੂੰ ਨੋਟਿਸ ਜਾਰੀ ਕੀਤਾ ਵਾ, ਕਿਤੇ ਸਾਡੇ ਤੇ ਫਾਈਨ ਵਗੈਰਾ ਤਾਂ ਨਹੀਂ ਲੱਗ ਜਾਏਗਾ। ਇਹ ਨੋਟਿਸ ਵਿੱਚ ਲਿਖਿਆ ਕੀ ਹੁੰਦਾ ਵਾ?
ਨੋਟਿਸ ਦੇ ਵਿੱਚ ਇਹ ਵਾਰਨਿੰਗ ਹੀ ਹੁੰਦੀ ਹੈ ਜੀ ਕਿਸਮ ਦੀ ਵੀ ਇੱਕ ਮਾਨਯੋਗ ਡੀਸੀਪੀ ਹੈੱਡਕੁਆਟਰ ਸਾਹਿਬ ਵੱਲੋਂ ਇੱਕ ਹੁਕਮ ਜਾਰੀ ਹੋਏ ਨੇ ਐਨਕਰੋਚਮੈਂਟ ਦੇ ਰਿਗਾਰਡਿੰਗ, ਵੀ ਜਿਹੜਾ ਦੁਕਾਨਦਾਰ ਆਪਦਾ ਸਮਾਨ ਅੰਦਰ ਰੱਖਣ ਤੇ ਜਿਹੜਾ ਵਹੀਕਲ ਆ ਉਹ ਵੀ ਬਿਲਕੁਲ ਸਾਈਡ ਤੇ ਪਾਰਕਿੰਗ ਦਾ ਢੁਕਵਾਂ ਪ੍ਰਬੰਧ ਕਰਵਾਉਣ। ਇਹ ਸਿਰਫ ਉਹਦੇ 'ਚ ਇੱਕ ਵਾਰਨਿੰਗ ਹੀ ਹੁੰਦੀ ਹੈ ਵੀ ਤੁਸੀਂ ਆਪ ਜੀ ਨੂੰ ਕਿਹਾ ਜਾਂਦਾ ਵੀ ਜਿਹੜਾ ਆਪਦਾ ਸਮਾਨ ਆ ਦੁਕਾਨ ਦੇ ਅੰਦਰ ਰੱਖੋ, ਨਹੀਂ ਰੱਖੋਗੇ ਤਾਂ ਫਿਰ ਜਿਹੜੀ ਲੀਗਲ ਪ੍ਰੋਸੀਡਿੰਗ ਆ ਉਹ ਅਸੀਂ ਅਪਣਾਵਾਂਗੇ ਜੀ ਇਹਦੇ 'ਚ ਜੀ।
ਬਿਲਕੁਲ, ਲੋਕਾਂ ਨੂੰ ਵੀ ਵੱਡਾ ਸੁਨੇਹਾ ਜਿਹੜਾ ਕੀ ਹੈ ਪੰਜਾਬ ਪੁਲਿਸ ਨੇ ਦਿੱਤਾ ਵਾ ਕਿ ਜੇਕਰ ਤੁਸੀਂ ਬਾਜ਼ਾਰ ਆਉਂਦੇ ਹੋ ਜਾਂ ਕਿਸੇ ਜਾਂ ਦੁਕਾਨਦਾਰ ਨੂੰ ਵੀ ਸੁਨੇਹਾ ਦਿੱਤਾ ਕਿ ਜੇਕਰ ਤੁਸੀਂ ਆਪਣਾ ਸਮਾਨ ਗੈਰ ਕਾਨੂੰਨੀ ਦੇ ਨਾਲ ਬਾਹਰ ਜਾਂ ਸੜਕ ਤੇ, ਸੜਕ ਸਰਕਾਰੀ ਪ੍ਰਾਪਰਟੀ ਤੇ ਰੱਖਦੇ ਹੋ ਤੇ ਤੁਹਾਨੂੰ ਸੰਚਾਲਿਤ ਕੀਤਾ ਜਾ ਰਿਹਾ ਹੈ ਬਾਰ-ਬਾਰ, ਤੇ ਜੇਕਰ ਤੁਸੀਂ ਉਸ ਤਹਿਤ ਮੁਹਿੰਮ ਦੇ ਤਹਿਤ ਨਹੀਂ ਚੱਲਦੇ ਤੇ ਤੌਰ ਤੇ ਜਿਹੜੀ ਕੀ ਹੈ ਬਣਦੀ ਕਾਰਵਾਈ ਜ਼ਰੂਰ ਪੰਜਾਬ ਪੁਲਿਸ ਦੇ ਵੱਲੋਂ ਹੋਵੇਗੀ। ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਆ ਹੁਣ ਬਾਜ਼ਾਰ ਖਾਲੀ ਹੋਇਆ ਵਾ, ਆਰਾਮ ਦੇ ਨਾਲ ਲੋਕੀ ਲੰਘਦੇ ਵੜਦੇ ਪਏ ਨੇ। ਇਹੀ ਟਾਈਮ ਜਿਹੜਾ ਕੀ ਹੈ 6 ਵੱਜ ਗਏ ਨੇ, ਇਹੀ ਟਾਈਮ ਜਿਹੜੇ ਕੀ ਹੈ ਇੱਥੇ ਕਾਫੀ ਜ਼ਿਆਦਾ ਰਸ਼ ਵਗੈਰਾ ਹੁੰਦਾ ਵਾ ਤੇ ਕਾਫੀ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਕੀ ਆ ਕਰਨਾ ਪੈਂਦਾ ਵਾ। ਹਾਲਾਂਕਿ ਦੇਖ ਸਕਦੇ ਹੋ ਕਿ ਬਾਜ਼ਾਰ ਦੇ ਵਿੱਚ ਹੁਣ ਆਵਾਜਾਈ ਜਿਹੜੀ ਕਿ ਆਰਾਮ ਦੇ ਨਾਲ ਹੋ ਰਹੀ ਹੈ। ਸਰ, ਕਿਸ ਤਰ੍ਹਾਂ ਦੇਖਦੇ ਹੋ ਨੋ ਅਕਰੋਚਮੈਂਟ ਜ਼ੋਨ ਜਿਹੜੀ ਕਿ ਮੁਹਿੰਮ ਚਲਾਈ ਗਈ ਹੈ?
ਅਜੇ ਮੁਹਿੰਮ ਤਾਂ ਬਹੁਤ ਵਧੀਆ ਜੇ ਤੇ ਪ੍ਰੋਪਰ ਧਿਆਨ ਦੇਣ। ਇੱਕ ਅੱਧੀ ਵਾਰ ਆਉਣ ਦੇ ਨਾਲ ਕੁਝ ਨਹੀਂ ਹੋਣਾ। ਜੇ ਇਹਨੂੰ ਪ੍ਰੋਪਰ ਰੂਟੀਨ ਚੈਕਿੰਗ ਕਰਨਗੇ, ਰੂਟੀਨ ਇੱਥੇ ਆਪਣੀ ਕੋਈ ਪੀਸੀਆਰ ਡਿਊਟੀ ਲਾਉਣ। ਪੀਸੀਆਰ ਤੁਸੀਂ ਜਦੋਂ ਮਰਜ਼ੀ ਖੜ ਕੇ ਦੇਖ ਲਓ, ਪੀਸੀਆਰ ਵਾਲੇ ਆਉਂਦੇ ਨੇ, ਰਾਉਂਡ ਮਾਰਦੇ ਚੱਲ ਜਾਂਦੇ। ਇੱਥੇ ਨੇ ਟੋਇੰਗ ਵੈਨ ਕਿੱਥੇ?
ਨਹੀਂ ਸਰ, ਇਹ ਟ੍ਰੈਫਿਕ ਜਿਹੜੀ ਹੈ ਮੁਹਿੰਮ ਚਲਾਈ ਹੈ, ਇਹ ਮੁਹਿੰਮ ਕਿਸ ਤਰ੍ਹਾਂ ਦੀ ਹੈ? ਕਿਉਂਕਿ ਦੁਕਾਨਦਾਰਾਂ ਨੂੰ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ।
ਮੁਹਿੰਮ ਤਾਂ ਦੁਕਾਨਦਾਰ ਬੜੀ ਦੇਰ ਤੋਂ ਡਿਮਾਂਡ ਕਰ ਰਹੇ ਹੈ, ਠੀਕ ਹੈ, ਸ਼ੁਰੂ ਹੁੰਦੀ ਹੈ, ਖਤਮ ਹੋ ਜਾਂਦੀ ਹੈ। ਸਵਾਲ ਤਾਂ ਇਹ ਉੱਠਦਾ ਨਾ ਵੀ ਕਿੰਨੀ ਦੇਰ ਕੰਟੀਨਿਊ ਕਰਦੇ ਨੇ ਇਹਨੂੰ। ਜੇ ਕੰਟੀਨਿਊ ਕਰਨਗੇ ਤਾਂ ਹੀ ਰਿਲੀਫ ਮਿਲਣਾ। ਪਿੱਛੇ ਇਹਨਾਂ ਨੂੰ ਕਹਿ ਕੇ ਸੰਡੇ ਇੱਧਰੋਂ ਬੰਦ ਕਰਵਾਇਆ ਸੀ ਵੀ ਸੰਡੇ ਗੱਡੀਆਂ ਦੀ ਐਂਟਰੀ ਬੰਦ ਕਰੋ। ਤੁਸੀਂ ਅੱਜ ਆਓ ਨਾ ਕਿਸੇ ਦਿਨ ਸੰਡੇ ਆ ਕੇ ਦੇਖੋ, ਦੁਕਾਨਦਾਰ ਦੁਕਾਨਾਂ ਵੇਚਣ ਨੂੰ ਤਿਆਰ ਨੇ ਇੱਥੋਂ। ਸੰਡੇ ਇੰਨਾ ਮਾੜਾ ਹਾਲਾਤ ਹੁੰਦੇ ਨੇ ਵੀ ਸੰਡੇ ਇੱਥੇ ਕਾਰਾਂ ਦਾ ਉਹ ਜਾਮ ਹੁੰਦਾ, ਈ ਰਿਕਸ਼ਾ ਕਾਰਾਂ ਦਾ। ਇਹਨਾਂ ਦੀ ਐਂਟਰੀ ਕਿਉਂ ਨਹੀਂ ਬੰਦ ਕਰਦੇ ਬਾਜ਼ਾਰ 'ਚ? ਇੱਕ ਵਾਰੀ ਗੇੜਾ ਲਾਉਣ ਨਾਲ ਕੁਝ ਨਹੀਂ ਹੋਣਾ, ਇਹ ਜਾਣਗੇ ਘੰਟਿਆ ਫਿਰ ਉੱਦਾਂ ਹੋ ਜਾਣਾ। ਠੀਕ ਹੈ ਜੀ।
ਬਿਲਕੁਲ, ਇਹ ਲੋਕਾਂ ਨੂੰ ਵੀ ਥੋੜਾ ਦੇਖਣਾ ਚਾਹੀਦਾ ਕਿ ਅਗਰ ਜੇਕਰ ਆ ਰਹੇ ਹੋ ਤੁਸੀਂ ਬਾਜ਼ਾਰ ਦੇ ਵਿੱਚ ਤੇ ਤੁਸੀਂ ਆਪਣੇ ਵਾਹਨ ਜਿਹੜੇ ਕੀ ਹੈ ਪਾਰਕਿੰਗ ਦੇ ਅੰਦਰ ਲਾਓ, ਤਾਂ ਕਿ ਤੁਹਾਨੂੰ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਤੇ ਦੂਜਿਆਂ ਨੂੰ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਦੱਸਿਆ ਜਾ ਰਿਹਾ ਕਿ ਦੁਕਾਨਦਾਰਾਂ ਦੀ ਕਾਫੀ ਦੇਰ ਤੋਂ ਡਿਮਾਂਡ ਸੀਗੀ ਕਿ ਇੱਥੇ ਜਿਹੜੇ ਕੀ ਆ ਕਾਫੀ ਰਸ਼ ਹੁੰਦਾ ਵਾ ਤੇ ਰਸ਼ ਦੇ ਦੌਰਾਨ ਜਿਹੜਾ ਗਾਹਕ ਵੀ ਸਾਡਾ ਕੀ ਆ ਮੁੜ ਕੇ ਵਾਪਸ ਚੱਲ ਜਾਂਦਾ ਵਾ। ਹਾਲਾਂਕਿ ਉਹਨਾਂ ਨੂੰ ਵਾਹੀਕਲ ਲਾਉਣ ਦੀ ਜਿਹੜੀ ਕੀ ਆ ਜਗ੍ਹਾ ਨਹੀਂ ਮਿਲਦੀ। ਪਰ ਮਾਨਯੋਗ ਹੈੱਡਕੁਆਟਰ ਦੇ ਮਾਨਯੋਗ ਸੀਪੀ ਸਵਪਨ ਸ਼ਰਮਾ ਜੀ ਵੱਲੋਂ ਤੇ ਅਤੇ ਹੈੱਡਕੁਆਟਰ ਦੇ ਵੱਲੋਂ ਇਹ ਨਿਰਦੇਸ਼ ਦਿੱਤੇ ਗਏ ਕਿ ਇੱਥੇ ਜਿਹੜੇ ਕੀ ਹੈ ਨੋ ਐਨਕਰੋਚਮੈਂਟ ਜ਼ੋਨ ਜਿਹੜੀ ਕੀ ਹੈ ਚਲਾਏ ਜਾਣ ਤੇ ਦੁਕਾਨਦਾਰਾਂ ਨੂੰ ਵੀ ਦੱਸਿਆ ਜਾਵੇ ਕਿ ਜੋ ਵੀ ਤੁਸੀਂ ਆਪਣੇ ਸਮਾਨ ਵਗੈਰਾ ਆਪਣੇ ਅੰਦਰ ਰੱਖੋ ਤਾਂ ਕਿ ਬਾਹਰ ਜਿਹੜੇ ਕੀ ਹੈ ਟ੍ਰੈਫਿਕ ਜਿਹੜੇ ਕਿ ਨਾ ਲੱਗ ਪਾਵੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਆਰਾਮ ਦੇ ਨਾਲ ਆਵਾਜਾਈ ਹੁਣ ਚਲਦੀ ਹੋਈ ਨਜ਼ਰ ਆ ਰਹੀ ਹੈ। ਹੁਣ ਕੁਝ ਹੋਰ ਦੁਕਾਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਦਿਓ। ਭਾਜੀ, ਤੁਸੀਂ ਇੱਥੇ ਬੈਠੇ ਰਹਿੰਦੇ ਹੋ ਤੇ ਕਿੰਨੇ ਕੁ ਰਸ਼ ਦਾ ਸਾਹਮਣਾ ਕਰਨਾ ਪੈਂਦਾ?
ਉਹ ਮੈਂ ਤਾਂ ਭਾਜੀ ਕਸਟਮਰ ਆ।
ਤਾਂ ਬਿਲਕੁਲ ਸਰ, ਕਿੰਨਾ ਕੁ ਰਸ਼ ਦਾ ਸਾਹਮਣਾ ਕਰਨਾ ਪੈਂਦਾ?
ਰਸ਼ ਭਾਜੀ ਇਸ ਬਾਜ਼ਾਰ 'ਚ ਕਦੇ ਖਤਮ ਹੀ ਨਹੀਂ ਹੋਇਆ।
ਅੱਛਾ,
ਲਾਈਨਾਂ ਦੋ ਦੋ ਲੱਗਦੀਆਂ ਬਾਈਕ ਦੀਆਂ, ਕੋਈ ਰੁਕਦਾ ਨਹੀਂ ਹੈ ਕਿਸੇ ਦੇ ਕਹਿਣ ਤੇ, ਨਾ ਕਿਸੇ ਨੇ ਸਿਕਿਉਰ ਕਰਨਾ, ਫਿਰ ਨਾ ਕੋਈ ਨਾਕਾ ਵਾ ਚੌਂਕ 'ਚ। ਸਭ ਤੋਂ ਵੱਧ ਬੈਟਰੀ ਵਾਲਾ ਰਿਕਸ਼ੇ ਵਾਲੇ ਸਭ ਤੋਂ ਵੱਧ ਇੱਥੇ ਆਉਂਦੇ ਆ।
ਈ ਰਿਕਸ਼ਾ ਵਾਲੇ।
ਈ ਰਿਕਸ਼ਾ ਦਾ ਸਭ ਤੋਂ ਵੱਧ ਉਹਦੇ ਕਰਕੇ ਜ਼ਿਆਦਾ ਟ੍ਰੈਫਿਕ ਹੈ।
ਹੁਣ ਕਿਸ ਤਰ੍ਹਾਂ ਦੀ ਹੁਣ ਜਿਹੜੀ ਮੁਹਿੰਮ ਚਲਾਈ ਹੈ, ਕਿਸ ਤਰ੍ਹਾਂ ਦੀ ਦੇਖਦੇ ਹੋ ਮੁਹਿੰਮ?
ਮੁਹਿੰਮ ਭਈਆ ਜਿਹੜੀ ਅੱਜ ਤਾਂ ਬਿਲਕੁਲ ਏਰੀਆ ਕਲੀਅਰ ਹੈ, ਬਿਲਕੁਲ ਏਰੀਆ ਅੱਜ ਬਿਲਕੁਲ ਏਰੀਆ ਕਲੀਅਰ ਕੀਤਾ ਹੋਇਆ ਇਹਨਾਂ ਨੇ, ਬਹੁਤ ਅੱਛਾ ਹੈ। ਸੰਡੇ ਭਾਜੀ ਰਸ਼ ਰਹਿੰਦਾ ਹੈ, ਸੰਡੇ ਪੂਰਾ ਰਸ਼।
ਸੰਡੇ ਰਸ਼ ਰਹਿੰਦਾ ਹੈ। ਮਾਨਯੋਗ ਸੀਪੀ ਅਤੇ ਹੈੱਡਕੁਆਟਰ ਨੂੰ ਕੀ ਬੇਨਤੀ ਕਰਨਾ ਚਾਹੋਗੇ ਸਰਕਾਰ?
ਬੇਨਤੀ ਸਰ ਸਾਡੀ ਗੌਰਮੈਂਟ ਨੂੰ ਇਹੀ ਹੈ ਕਿ ਭਾਜੀ ਇੱਥੇ ਵੱਧ ਤੋਂ ਵੱਧ ਉਹ ਨਾਕਾਬੰਦੀ ਕੀਤੀ ਜਾਵੇ ਚੌਂਕ 'ਚ ਤੇ ਈ ਰਿਕਸ਼ਾ ਵਗੈਰਾ ਰੋਕਿਆ ਜਾਵੇ, ਈ ਰਿਕਸ਼ਾ ਦਾ ਬਿਲਕੁਲ ਹੀ ਬੰਦ ਕੀਤਾ ਜਾਵੇ ਇਸ ਏਰੀਏ ਦੇ ਵਿੱਚੋਂ ਆਉਣਾ ਜਾਣਾ, ਤਾਂ ਕਿ ਇੱਥੇ ਟ੍ਰੈਫਿਕ ਬਹੁਤ ਘੱਟ ਲੱਗੇ।
ਤੇ ਕਿਸ ਤਰ੍ਹਾਂ ਧੰਨਵਾਦ ਕਰਨਾ ਚਾਹੋਗੇ ਪੰਜਾਬ ਪੁਲਿਸ ਦਾ?
ਪੰਜਾਬ ਪੁਲਿਸ ਦਾ ਬਹੁਤ ਬਹੁਤ ਭਾਜੀ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ। ਇਹ ਕੰਮ ਹੋ ਜਾਵੇ, ਜੇ ਆਹ ਕੰਮ ਹੋ ਜਾਵੇ।
ਠੀਕ ਹੈ।
ਕਮਿਸ਼ਨਰ ਪੁਲਿਸ Ludhiana CP ਸਾਹਿਬ ਸਵਪਨ ਸ਼ਰਮਾ ਜੀ IPS, ਮਾਨਯੋਗ DCP ਸਾਹਿਬ ਅਤੇ SP ਸਾਹਿਬ ਦੀਆਂ ਜੋ ਦਿਸ਼ਾ ਨਿਰਦੇਸ਼ਾਂ ਨੇ ਕਿ ਆਪਾਂ ਲੁਧਿਆਣੇ ਦੇ ਜੋ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਹੈ ਅਤੇ ਵਧੀਆ ਮਤਲਬ ਆਪਾਂ ਲੋਕਾਂ ਨੂੰ ਸਹੂਲਤ ਦੇਣੀ ਹੈ, ਤਾਂ ਉਸੇ ਲੜੀ ਵਿੱਚ ਅੱਜ ਅਸੀਂ ਇੱਕ ਐਕਸਰਸਾਈਜ਼ ਕੀਤੀ ਹੈ। ਅਸੀਂ ਸ਼ਹਿਰ 'ਚ ਕੁਝ ਤਕਰੀਬਨ 15 ਤੋਂ ਲੈ ਕੇ 16 ਐਜੇ ਲੋਕੇਸ਼ਨ ਆਇਡੈਂਟੀਫਾਈ ਕੀਤੇ, high footfall location, high traffic area, ਜਿੱਥੇ ਲਗਾਤਾਰ ਸਾਨੂੰ ਸ਼ਿਕਾਇਤਾਂ ਮਸੂਲ ਹੁੰਦੀਆਂ, ਮਤਲਬ ਕੁਝ ਏਰੀਆ ਪ੍ਰੋਨ ਹੁੰਦੇ ਆ ਜਿੱਥੋਂ ਵਾਰ-ਵਾਰ ਸ਼ਿਕਾਇਤ ਆ ਰਹੀ ਹੈ। ਉੱਥੇ ਅਸੀਂ ਫਿਰ ਆਇਡੈਂਟੀਫਾਈ ਕੀਤਾ ਵੀ ਕਿੰਨਾ ਦੁਕਾਨਦਾਰ ਨੇ ਜਾਂ ਕਿਹੜੇ ਮੇਨ ਨੇ ਜਿੰਨਾ ਕਰਕੇ ਜ਼ਿਆਦਾ ਜਾਮ ਲੱਗ ਰਿਹਾ। ਮਤਲਬ ਹੁਣ ਦੇਖੋ, ਆਪਾਂ ਸਾਰੇ ਬਾਜ਼ਾਰ ਦੀ ਇਕੱਠੇ ਨਹੀਂ ਗੱਲ ਕਰ ਸਕਦੇ, ਆਪਾਂ ਨੂੰ ਸਟੈਪ ਬਾਈ ਸਟੈਪ ਹੀ ਚੱਲਣਾ ਪੈਣਾ। ਤਾਂ ਅਸੀਂ ਮੇਨ ਦੁਕਾਨਦਾਰ ਆਇਡੈਂਟੀਫਾਈ ਕੀਤੇ, ਤਾਂ ਜੇਕਰ ਕੋਈ ਦੁਕਾਨਦਾਰ ਦੇ ਕੋਲ ਗਾਹਕ ਆ ਰਿਹਾ ਹੈ ਜਾਂ ਉਹਦਾ ਸਮਾਨ ਬਾਹਰ ਪਿਆ ਹੈ, ਤਾਂ ਉਹਦੀ ਰਿਸਪੌਂਸਿਬਿਲਟੀ ਹੈ ਕਿ ਆਪਣੇ ਗਾਹਕ ਦੀ ਪਾਰਕਿੰਗ ਸਹੀ ਕਰਾਵੇ। ਤਾਂ ਇਸੇ ਤੇ ਅਸੀਂ ਇਹਨਾਂ ਨੂੰ ਇੱਕ ਮਾਨਯੋਗ DCP headquarter ਸਾਹਿਬ ਦੇ ਹੁਕਮ ਨੇ ਐਨਕਰੋਚਮੈਂਟ ਦੇ ਖਿਲਾਫ, ਤਾਂ ਉਹ ਹੁਕਮਾਂ ਤੋਂ ਜਾਣੂ ਕਰਾਉਂਦੇ ਹੋਏ ਇਹਨਾਂ ਨੂੰ ਸਿਰਫ ਇੱਕ ਨੋਟਿਸ ਦਿੱਤਾ। ਹਾਲੇ ਇਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਇਹਨਾਂ ਨੂੰ ਨੋਟਿਸ ਦੇ ਕੇ ਵਾਰਨਿੰਗ ਦਿੱਤੀ ਗਈ ਹੈ। ਜੇਕਰ ਇਹ ਆਪ ਕੰਪਲਾਈਂਸ ਕਰਦੇ ਆ, ਐਂਡ I am sure ਇਹ ਕੰਪਲਾਈਂਸ ਕਰਨਗੇ, ਤਾਂ ਉਸ ਦਾ ਫਿਰ ਅਸੀਂ ਫਰਦਰ ਇਹਨਾਂ ਤੇ ਕੋਈ ਕਾਰਵਾਈ ਨਹੀਂ।
ਕਿੰਨੇ ਨੋਟਿਸ ਦੇਣ ਤੋਂ ਬਾਅਦ ਕਾਰਵਾਈ ਕੀਤੀ ਜਾਏਗੀ?
ਅਸੀਂ ਫਿਲਹਾਲ ਇਹਨਾਂ ਨੂੰ ਦੋ ਨੋਟਿਸ ਤੱਕ ਦਾ ਜੋ ਆਰਡਰ 'ਚ ਵੀ ਅਸੀਂ ਲਿਖਿਆ ਹੈ ਕਿ ਅਸੀਂ ਦੋ ਨੋਟਿਸ ਦੇ ਕੇ ਬਿਲਕੁਲ ਪਬਲਿਕ ਨੂੰ ਅਵੇਅਰ ਕਰਾਂਗੇ, ਔਰ ਨੋਟਿਸ ਵੀ ਅਸੀਂ ਬਾਅਦ ਚ ਦਿੰਨੇ, ਪਹਿਲਾਂ ਲਗਾਤਾਰ ਅਸੀਂ ਅਵੇਅਰਨੈਸ ਸੈਸ਼ਨ ਕਰ ਰਹੇ ਹਾਂ ਲੋਕਾਂ ਨੂੰ ਅਵੇਅਰ ਕਰਨ ਲਈ।
ਕਿੱਦਾਂ ਦੀ ਕਾਰਵਾਈ?
ਬਾਜ਼ਾਰਾਂ 'ਚ ਲਗਾਤਾਰ ਸਾਡੇ ਜਿਹੜੇ ERS zone incharge, ਆਪ ACP level officer ਜਿਹੜੇ ਸਾਰੇ ਜੀ ਗਜ਼ਟਿਡ ਲੈਵਲ ਆਫੀਸਰ ਜਿਹੜੇ ਹੈਗੇ, ਆਪ ਜਾ ਜਾ ਕੇ ਅਵੇਅਰਨੈਸ ਸੈਸ਼ਨ ਅਸੀਂ ਕਰ ਰਹੇ ਹਾਂ।
ਕਿ ਐਨਕਰੋਚਮੈਂਟ ਨਾ ਕਰੋ। ਦੇਖੋ, ਦੇਖਾ ਦੇਖੀ ਸਾਰੇ ਕਰਨਗੇ, ਜੇ ਇੱਕ ਕਰੂਗਾ ਤਾਂ ਬਾਕੀ ਵੀ ਕਰਦੇ ਆ, ਤਾਂ ਇਸ ਲਈ ਸਾਰਿਆਂ ਨੂੰ ਇਹ ਅਪੀਲ ਕਰ ਰਹੇ ਹਾਂ। ਤਾਂ ਉਸ ਤੋਂ ਬਾਅਦ ਪਹਿਲਾਂ ਇਹ notice is second step after that, ਤਾਂ ਉਸ ਤੋਂ ਬਾਅਦ ਅਸੀਂ ਇਹ ਨੋਟਿਸ ਦਿੱਤੇ ਇਹਨਾਂ ਨੂੰ ਜੀ।
ਇੱਥੇ ਯੈਲੋ ਲਾਈਨ ਕਦ ਤੱਕ ਬਣ ਜਾਏਗੀ?
ਸਰ ਬਾਜ਼ਾਰ
ਕਿਉਂਕਿ ਕਿਹਾ ਸੀ ਨੋ ਟੋਲਰੈਂਸ ਜ਼ੋਨ ਦੇ ਉੱਤੇ ਯੈਲੋ ਲਾਈਨ ਬਣੇਗੀ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ।
ਯੈਲੋ ਜਿਹੜੇ ਨੋ ਟੋਲਰੈਂਸ ਜ਼ੋਨ 8 ਆਲਰੇਡੀ ਡਿਕਲੇਅਰ ਕੀਤੇ ਜਾ ਚੁੱਕੇ ਆ ਜੀ, ਉੱਥੇ ਯੈਲੋ ਲਾਈਨਸ ਲੱਗ ਚੁੱਕੀਆਂ ਨੇ। 8 ਨਵੇਂ ਟੋਲਰੈਂਸ ਜ਼ੋਨ ਜਲਦੀ ਬਣਾ ਦਿੱਤੇ ਜਾਣਗੇ ਅਤੇ ਮਾਨਯੋਗ ਕਮਿਸ਼ਨਰ ਸਾਹਿਬ ਦੁਆਰਾ ਜਾਂ ਕਿਸੇ ਵੀ ਹੋਰ ਸੀਨੀਅਰ ਅਫਸਰ ਦੁਆਰਾ ਇਹ ਇਨਫੋਰਮੇਸ਼ਨ ਜਲਦੀ ਪ੍ਰੋਵਾਈਡ ਕੀਤੀ ਜਾਵੇਗੀ।
ਪਰ ਸਰ ਇਹ ਮੁਹਿੰਮ ਸਰ ਜ਼ਿਆਦਾ ਟਾਈਮ ਚੱਲਦੀ ਨਹੀਂ, ਫਿਰ ਬੰਦ ਹੁੰਦੀ, ਫਿਰ ਲੋਕੀ ਫਿਰ ਉੱਦਾਂ ਹੋ ਜਾਂਦੇ ਨੇ।
ਹੁਣ ਤਾਂ ਤੁਸੀਂ ਦੇਖ ਰਹੇ ਹੋ ਜੀ ਲਗਾਤਾਰ ਚੱਲ ਰਹੀ ਹੈ, ਇੱਕ ਮਹੀਨਾ ਦਾ ਸਾਨੂੰ ਡੇਢ ਮਹੀਨਾ ਤਾਂ ਲਗਾਤਾਰ ਦੇਖ ਹੀ ਰਹੇ ਹੋ ਘੱਟੋ ਘੱਟ। ਤਾਂ ਆਪਾਂ ਜੇ ਕੋਈ ਪੋਜ਼ਿਟਿਵ ਕੰਮ ਸਟਾਰਟ ਕੀਤਾ ਤਾਂ ਮੈਂ ਇਹੀ ਸੋਚ ਰਿਹਾ ਵੀ ਆਪਾਂ ਅੱਗੇ ਵੀ ਪੋਜ਼ਿਟਿਵਿਟੀ ਨਾਲ ਚੱਲੀਏ, ਆਪਾਂ ਨੈਗੇਟਿਵਿਟੀ ਨਹੀਂ ਲੈ ਕੇ ਆਉਣੀ ਵੀ ਪਹਿਲਾਂ ਨਹੀਂ ਚੱਲਿਆ ਜਾਂ ਹੁਣ ਕੀ ਹੋਏਗਾ। ਮੈਂ ਇਸ ਟਾਈਮ ਤੇ ਬੜੇ ਪੋਜ਼ਿਟਿਵ ਮੋਡ 'ਚ ਹੈ ਔਰ ਕੋਈ ਵੀ ਨੈਗੇਟਿਵ, ਦੇਖੋ ਤੁਸੀਂ ਸਭ ਤੋਂ ਵੱਡੀ ਗੱਲ, ਕੋਈ ਵੀ ਸ਼ਹਿਰ 'ਚ ਨੈਗੇਟਿਵਿਟੀ ਨਹੀਂ ਹੈ। ਅਸੀਂ ਦੁਕਾਨਦਾਰਾਂ ਨੂੰ ਅਵੇਅਰਨੈਸ ਕਰ ਰਹੇ ਹਾਂ, ਅਸੀਂ ਉਹ ਕੋਈ ਇੱਦਾਂ ਦਾ ਆ ਕੇ ਉਹ ਨਹੀਂ ਹੈ ਵੀ ਹਰਾਸ ਕੀਤਾ ਕਿਸੇ ਨੂੰ ਜਾਂ ਹੋਰ ਹੈ, ਅਸੀਂ ਇਹਨਾਂ ਨੂੰ ਅਪੀਲ ਕੀਤੀ ਹੈ। ਤਾਂ ਇਹ ਮੈਂ ਉਹੀ ਗੱਲ ਕਹਿ ਰਿਹਾ ਵੀ ਆਪਾਂ ਪੋਜ਼ਿਟਿਵਿਟੀ ਨਾਲ ਚੱਲੀਏ।
ਤੇ ਸਰ ਇੱਕ ਟਰੱਕਾਂ ਦਾ ਟਾਈਮ ਨਹੀਂ ਕੋਈ ਜਿਹੜਾ ਕੋਈ ਬਣਾਇਆ ਜਾਵੇ, ਐਕਸੀਡੈਂਟ ਜ਼ਿਆਦਾ ਹੁੰਦੇ ਨੇ ਤੇ ਈ ਰਿਕਸ਼ਾ ਬਹੁਤ ਜ਼ਿਆਦਾ ਵੱਧ ਗਿਆ ਹੈ।
ਈ ਰਿਕਸ਼ਾ ਦਾ ਦੇਖੋ ਜੀ, ਜਿਹੜਾ ਈ ਰਿਕਸ਼ਾ ਦਾ ਉਹ ਵੀ ਕੰਮ ਚੱਲ ਰਿਹਾ step by step. Again as ਸਾਡੇ ਸੀਨੀਅਰ ਅਫਸਰਾਂ ਨੇ ਪਹਿਲਾਂ ਵੀ ਕਿਹਾ ਕਿ step by step. I know problems ਬਹੁਤ ਨੇ, ਜੋ ਤੁਸੀਂ ਕਹਿ ਰਹੇ ਹੋ ਸਭ ਜਾਇਜ਼ ਹੈ, ਸਭ ਪ੍ਰੋਬਲਮਸ ਨੇ ਸ਼ਹਿਰ ਦੀਆਂ, ਬਟ ਅਸੀਂ ਗ੍ਰੈਜੂਅਲੀ ਚੱਲ ਰਹੇ ਹਾਂ। ਜੇ ਆਪਾਂ ਸਾਰਾ ਕੁਝ ਇੱਕੋ ਵਾਰ 'ਚ ਕਰਨ ਲੱਗ ਜਾਂਗੇ ਫਿਰ ਕੁਝ ਵੀ ਨਹੀਂ ਹੁੰਦਾ ਅਚੀਵ।
ਕਿੱਥੇ ਕਿਤੇ ਚੈੱਕ ਕਿੱਥੇ
ਪਹਿਲਾਂ ਸੰਡੇ ਨੂੰ ਵੀ ਸ਼ੁਰੂ ਕੀਤਾ ਗਿਆ ਸੀ ਕਿ ਜਿਹੜੇ ਈ ਰਿਕਸ਼ਾ ਨਹੀਂ ਵੜਨਗੇ, ਗੱਡੀਆਂ ਨਹੀਂ ਵੜਨਗੀਆਂ, ਪਰ ਉਸੇ ਤਰੀਕੇ ਨਾਲ ਸਾਰਾ ਕੁਝ ਮੂਵਮੈਂਟ ਚੱਲਦੀ ਰਹਿੰਦੀ ਹੈ।
ਉਹ ਮੌਕੇ ਦੀ ਮੌਕੇ ਜਦੋਂ ਟਰਾਇਲ ਹੁੰਦਾ ਹੈ, ਜਦੋਂ ਕਿਸੇ ਸਿਚੁਏਸ਼ਨ ਡਿਮਾਂਡ ਕਰਦੀ ਹੈ, ਅਸੀਂ ਉਸ ਹਿਸਾਬ ਨਾਲ ਐਕਸ਼ਨ ਲੈਂਦੇ ਹਾਂ। ਹੁਣ ਜਿਵੇਂ ਸਾਨੂੰ ਲੱਗਿਆ ਵੀ ਐਨਕਰੋਚਮੈਂਟ ਸੰਬੰਧੀ ਇਹ ਸਾਨੂੰ ਲਗਾਤਾਰ ਇਸ਼ੂ ਆ ਰਹੇ ਹੈ, ਤਾਂ ਜਿਹੜੇ DCP headquarter ਸਾਹਿਬ ਨੇ ਜਿਹੜੇ ਹੁਕਮ ਜਾਰੀ ਕੀਤੇ ਹੈ ਅਤੇ ਉਸੇ ਲੜੀ 'ਚ ਅਸੀਂ ਇਹਨਾਂ ਨੂੰ ਨੋਟਿਸ ਦੇ ਰਹੇ ਹਾਂ। ਤਾਂ ਸਿਚੁਏਸ਼ਨ ਦੇ ਡਿਮਾਂਡ ਦੇ ਹਿਸਾਬ ਨਾਲ ਦੇਖੋ ਅਸੀਂ ਲਗਾਤਾਰ ਕਾਰਵਾਈ ਕਰ ਰਹੇ ਹਾਂ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਲੋਕ ਆਂਦੇ ਬਾਜ਼ਾਰ ਤੇ ਸੜਕਾਂ ਦੇ ਵਿੱਚ ਲਾ ਦਿੰਦੇ ਨੇ, ਲੋਕਾਂ ਨੂੰ ਖਾਸ ਤੌਰ ਤੇ ਕੀ ਅਪੀਲ ਕਰਨਾ ਚਾਹੋਗੇ?
ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਜੀ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ।
ਜੀ।
ਜਿਹੜੇ ਟ੍ਰੈਫਿਕ ਨਿਯਮ ਹੈ ਤੁਹਾਡੀ ਆਪਣੀ ਸੇਫਟੀ ਲਈ ਹੈ। ਹੁਣ ਤੁਸੀਂ ਵਹੀਕਲ, ਹੁਣ ਦੇਖੋ ਜੇ ਕੋਈ ਇੱਥੇ ਆ ਰਿਹਾ ਵਹੀਕਲ ਲੈ ਕੇ, ਜੇ ਉਹ ਲਗਾਏਗਾ ਗਲਤ ਤਾਂ 10 ਜਣੇ ਹੋਰ ਲਗਾਉਣਗੇ ਤਾਂ ਉਹ ਆਪ ਹੀ ਪ੍ਰੋਬਲਮ ਹੋਏਗੀ ਨਾ ਉਹਨਾਂ ਨੂੰ, ਮਤਲਬ ਉਹਨਾਂ ਨੂੰ ਆਪ ਹੀ ਅੱਗੇ ਜਾ ਕੇ ਟ੍ਰੈਫਿਕ 'ਚ ਫਸਣਾ ਪਏਗਾ।
ਬਾਜ਼ਾਰਾਂ ਦੇ ਵਿੱਚ ਜੀ। ਜੀ
ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ ਟ੍ਰੈਫਿਕ 'ਚ ਫਸਣਾ।
ਜੀ ਜੀ ਜੀ
ਤਾਂ ਇਹ ਗੱਲ ਤਾਂ ਲੋਕਾਂ ਨੂੰ ਆਪ ਹੀ ਸਹੂਲਤ ਦਿਖੇਗੀ।
ਜੀ।
ਇੱਕ ਸਰ ਹੁੱਲੜਬਾਜੀ ਕਰਦੇ ਨੇ, ਟ੍ਰਿਪਲਿੰਗ ਕਰਦੇ ਨੇ, ਬਲੈਕ ਫਿਲਮ ਲਾ ਕੇ, ਹੂਟਰ ਲਗਾ ਕੇ, ਉਹਨਾਂ ਨੂੰ ਸਰ ਕੀ ਕਹਿਣਾ?
ਲਗਾਤਾਰ ਚਲਾਨ ਹੋ ਰਹੇ ਨੇ ਜੀ, ਅੱਗੇ ਵੀ ਚਲਾਨ ਹੁੰਦਾ, ਜਿੱਥੇ ਕੋਈ ਜ਼ਿਆਦਾ ਵਾਇਲੇਟ ਕਰਦਾ ਅਸੀਂ ਇੰਪਾਊਂਡ ਵੀ ਕਰਦੇ ਹਾਂ ਗੱਡੀ, ਠੀਕ ਹੈ ਜੀ, ਹੈਵੀ ਪੈਨਲਟੀ ਹੈ। ਮੈਂ ਇਹੀ ਅਪੀਲ ਕਰਦਾ ਕਿ ਆਪਣੇ ਮੋਨੀਟਰੀ ਲਾਸ ਤੋਂ ਬਚੋ। ਮੋਟਰ ਵਹੀਕਲ ਤਹਿਤ ਤੁਸੀਂ ਆਪਣਾ ਟਾਈਮ ਵੀ ਜ਼ਾਇਆ ਕਰਦੇ ਹੋ ਜੇ ਤੁਹਾਡਾ ਵਹੀਕਲ ਇੰਪਾਊਂਡ ਹੋ ਜਾਂਦਾ, ਠੀਕ ਹੈ ਜੀ, ਫਿਰ ਤੁਸੀਂ ਮੋਨੀਟਰੀ ਲਾਸ ਜਿਹੜਾ ਹੁੰਦਾ ਚਲਾਨ ਦਾ ਉਹ ਵੀ ਭੁਗਤਦੇ ਹੋ, ਅਤੇ ਜੇ ਕੋਈ ਜ਼ਿਆਦਾ ਇਲੀਗਲ ਕੰਮ ਕਰੇਗਾ ਜੋ BNS ਤਹਿਤ ਪਨਿਸ਼ੇਬਲ ਹੈ ਤਾਂ ਪਰਚਾ ਵੀ ਹੋ ਸਕਦਾ।
ਤੇ ਸਰ ਲਾਸਟ ਕੁਐਸਚਨ ਸਰ, ਜਿਹੜਾ ਹੁਣ ਕਿੱਥੇ ਕਿੱਥੇ ਚੈਕਿੰਗ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ, ਅੱਜ ਅਸੀਂ ਸ਼ਹਿਰ 'ਚ ਅਸੀਂ 15 ਵੱਖਰੇ ਵੱਖਰੇ ਜਗ੍ਹਾ ਤੇ 15 ਤੋਂ 16 ਤਕਰੀਬਨ ਹਾਈ ਟ੍ਰੈਫਿਕ ਏਰੀਆ ਜਿੱਥੇ ਹਾਈ ਫੁੱਟਫਾਲ ਹੈ, ਉਹਨਾਂ ਤੇ ਇਹ ਨੋਟਿਸ ਦਿੱਤੇ ਗਏ ਨੇ। ਤਾਂ ਉਹਨਾਂ ਦੀ ਜਿਹੜੀ ਕੰਪਲੀਟ ਲਿਸਟ ਹੈ, ਇੱਕ ਪ੍ਰੈਸ ਨੋਟ ਦੇ ਜ਼ਰੀਏ, ਡਿਟੇਲਡ ਜ਼ਰੀਏ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇਗੀ। ਮੈਂ ਫਿਲਹਾਲ ਇੱਕ ਜਗ੍ਹਾ ਤੇ ਖੜਾ, ਬਟ ਹੋਰ ਵੀ ਜਗ੍ਹਾ ਇਹ ਕਾਰਵਾਈ ਚੱਲ ਰਹੀ ਹੈ। ਸਾਰੀ ਜਿਹੜੀ ਡਿਟੇਲਡ ਇਨਫੋਰਮੇਸ਼ਨ ਹੈ, ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇਗੀ।
Thank you sir.
Thank you.
ਲੋਕਾਂ ਦੇ ਵੱਲੋਂ ਵੀ ਧੰਨਵਾਦ ਜਿਹੜਾ ਕੀ ਆ ਕੀਤਾ ਜਾ ਰਿਹਾ ਪੰਜਾਬ ਪੁਲਿਸ ਦਾ, ਤੇ ਹੁਣ ਲਗਾਤਾਰ ਜਿਹੜੀ ਕੀ ਹੈ ਰਸ਼ ਜ਼ਰੂਰ ਘਟਦਾ ਹੋਇਆ ਨਜ਼ਰ ਆਵੇਗਾ। ਜੁੜੇ ਰਹੋ Ludhiana Live ਦੇ ਨਾਲ, ਸੰਜਨਾ ਜੁਮ ਰਿਪੋਰਟ। ਧੰਨਵਾਦ।